ਅਮਰੀਕਾ ਦੇ ਵਿੱਚ ਯੂਜ਼ਡ ਟਰੱਕ ਖਰੀਦਣਾ ਚਾਹੁੰਦੇ ਹੋ ਤਾਂ ਇੱਕੋ ਇੱਕ ਆਰਗੇਨਾਈਜੇਸ਼ਨ ਹੈ U S A Truck Sale Bakersfield Fontana ਵਾਲੇ, ਜਿਹੜੇ ਤਾਂ ਜਾਂਚ ਪਰਖ ਕੇ ਖੁਦ ਆਪ ਟਰੱਕ ਖਰੀਦਦੇ ਨੇ, ਫਿਰ ਅੱਗੇ ਕਸਟਮਰ ਨੂੰ ਸਰਵ ਕਰਦੇ ਨੇ, ਫਿਰ ਅੱਗੇ ਦਿੰਦੇ ਹੈਗੇ ਨੇ। ਔਰ ਨਾਲ ਦੀ ਨਾਲ ਫਾਈਨਾਂਸ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵਧੀਆ ਬੈਂਕ ਇਹਨਾਂ ਕੋਲ ਅਵੇਲੇਬਲ ਹੈਗੇ ਨੇ। ਜੇਕਰ ਤੁਸੀਂ ਡਾਊਨ ਪੇਮੈਂਟ ਦੇ ਸਕਦੇ ਹੋ ਥੋੜੀ ਬਾਹਲੀ, ਤਾਂ ਬਾਕੀ ਕਿਸ਼ਤਾਂ ਕਰਨੀਆਂ ਚਾਹੁੰਦੇ ਹੋ ਤਾਂ U S A Truck Sale Bakersfield ਵਾਲਿਆਂ ਦੇ ਨਾਲ ਸੰਪਰਕ ਕਰ ਸਕਦੇ ਹੋ। ਜ਼ਿਆਦਾ ਜਾਣਕਾਰੀ ਲੈ ਲੈਂਦੇ ਆਪਾਂ ਸੈਯਦ ਭਾਜੀ ਕੋਲ। ਸੈਯਦ ਭਾਜੀ, ਇਹਨਾਂ ਦਿਨਾਂ ਦੇ ਵਿੱਚ ਫਾਈਨਾਂਸ ਦੀ ਕਿਹੜੀ ਕਿਹੜੀ ਫੈਸਿਲਿਟੀ ਤੁਹਾਡੇ ਕੋਲ ਅਵੇਲੇਬਲ ਹੈ ਔਰ ਇੰਟਰਸਟ ਰੇਟ ਵੀ ਜੇ ਸਾਡੇ ਦਰਸ਼ਕਾਂ ਨੂੰ ਦੱਸ ਸਕੋ ਤਾਂ।
ਫਾਈਨਾਂਸ ਫਾਈਨਾਂਸ ਜੀ ਸਾਡੇ ਕੋਲ ਟਾਪ ਬੈਂਕ ਇਸ ਵੇਲੇ ਅਵੇਲੇਬਲ ਹੈ, ਜਿਹਦੇ 'ਚ ਫਰੇਟਲਾਈਨਰ, ਜਿਹਦੇ 'ਚ ਬੈਂਕ ਆਫ ਮੌਂਟਰੀਅਲ, ਜਿਹਦੇ 'ਚ ਪੈਕਰ ਫਾਈਨੈਂਸ਼ੀਅਲ, ਜਿਹੜਾ ਫਰੇਟ ਜਿਹੜਾ ਪੈਕਰ ਕੰਪਨੀ ਆ, ਜਿਹੜੇ ਬਣਾਉਂਦੇ ਨੇ ਕੈਨਵਰਥ ਤੇ ਜਿਹੜੇ ਬਣਾਉਂਦੇ ਪੀਟਰਬਿਲਟ, ਉਹਨਾਂ ਦੀ ਜਿਹੜੀ ਫਾਈਨਾਂਸ ਕੰਪਨੀ ਉਹ ਵੀ ਸਾਡੇ ਕੋਲ ਅਵੇਲੇਬਲ ਆ। ਉਹਦੇ ਬਾਅਦ ਸਾਡੇ ਕੋਲ ਇੰਟਰਨੈਸ਼ਨਲ ਫਾਈਨਾਂਸ ਅਵੇਲੇਬਲ ਆ। ਉਹਦੇ ਬਾਅਦ ਸਾਡੇ ਕੋਲ ਕ੍ਰਾਸ ਰੋਡ, ਜਿਹੜੀ ਜਿੰਨੇ ਵੀ ਟਾਪ ਦੇ ਬੈਂਕ ਨੇ ਉਹ ਸਾਰੇ ਅਵੇਲੇਬਲ ਨੇ। ਹੁਣ ਹਰ ਬੈਂਕ ਦੇ ਡਿਫਰੈਂਟ ਪ੍ਰੋਗਰਾਮ ਨੇ, ਜਿਵੇਂ ਕਈ ਬੈਂਕ ਨੇ ਜਿਹੜੇ ਉਹ ਐਪਰੀਸ਼ੀਏਟ ਕਰਦੇ ਨੇ ਜਿਨ੍ਹਾਂ ਦਾ ਆਲਰੇਡੀ ਜਿਹੜਾ ਕਮਰਸ਼ੀਅਲ ਖਾਤਾ ਖੁੱਲਾ ਹੋਏ। ਮੈਂ ਲੀਜ਼ ਦੀ ਗੱਲ ਨਹੀਂ ਕਰਦਾ, ਜਿਨ੍ਹਾਂ ਨੇ ਆਲਰੇਡੀ ਫਾਈਨਾਂਸ ਕਮਰਸ਼ੀਅਲ ਕੀਤਾ ਹੋਇਆ, ਜਿਹਨੂੰ ਪੇ ਨੈਟ ਕਹਿੰਦੇ ਨੇ, ਜੇ ਉਹਨਾਂ ਦਾ ਪੇ ਨੈਟ ਵਧੀਆ ਹੈਗਾ, ਜਿਨ੍ਹਾਂ ਨੇ ਪਹਿਲਾਂ ਕਮਰਸ਼ੀਅਲ ਆਲਰੇਡੀ ਫਾਈਨਾਂਸ ਕੀਤੇ, ਉਹਨਾਂ ਨੂੰ ਜ਼ੀਰੋ ਡਾਊਨ ਤੇ ਵੀ ਹੁਣ ਟਰੱਕ ਮਿਲ ਰਹੇ ਨੇ। ਜਿਨ੍ਹਾਂ ਦਾ ਥੋੜਾ ਜਿਹਾ ਐਕਸਪੀਰੀਅੰਸ ਕਮ ਹੈ, ਘੱਟ ਹੈਗਾ, ਪਰ ਉਹਨਾਂ ਨੇ ਆਲਰੇਡੀ ਕਮਰਸ਼ੀਅਲ ਖਾਤਾ ਖੋਲ ਲਿਆ ਦੋ ਸਾਲ ਪਹਿਲਾਂ, ਉਹਨਾਂ ਨੂੰ ਦਸ ਪਰਸੈਂਟ ਤੇ ਵੀ ਡਾਊਨ ਮਿਲ ਰਹੇ ਨੇ। ਜੇ ਤੁਸੀਂ ਬ੍ਰਾਂਡ ਨਿਊ ਹੋ ਤੇ ਤੁਸੀਂ ਡਰਾਈਵਰ ਤੋਂ ਓਨਰ ਆਪਰੇਟਰ ਬਣਨਾ ਚਾਹ ਰਹੇ ਹੋ, ਜੇ ਤੁਹਾਡਾ ਦੋ ਸਾਲ ਦਾ ਸੀਡੀਐਲ ਹੈਗਾ, ਕੰਪਨੀ ਹੈਗੀ ਜਾਂ ਨਹੀਂ ਹੈਗੀ, ਉਹ ਚਲੋ ਉਹ ਤੇ ਹੋਰ ਗੱਲ ਆ। ਉਹਦੇ ਵਾਸਤੇ ਵੀ ਸਾਡੇ ਕੋਲ ਸਪੈਸ਼ਲ ਨਾਨ ਪ੍ਰੋਫਿਟ ਬੈਂਕ ਹੈਗੇ। ਨਾਨ ਪ੍ਰੋਫਿਟ ਦਾ ਮਕਸਦ ਇਹ ਆ ਕਿ ਉਹ ਚਾਹੁੰਦੇ ਨੇ ਕਿ ਜਿਹੜੇ ਕਮਰਸ਼ੀਅਲ ਡਰਾਈਵਰ ਨੇ ਉਹ ਓਨਰ ਆਪਰੇਟਰ ਬਣ ਜਾਣ। ਉਹਨਾਂ ਦੇ ਵਾਸਤੇ ਜੇ ਤੁਹਾਡੇ ਕੋਲ ਤਿੰਨ ਚਾਰ ਪੰਜ ਕ੍ਰੈਡਿਟ ਲਾਈਨਾਂ ਹੈਗੀਆਂ, ਕ੍ਰੈਡਿਟ ਤੁਹਾਡਾ ਜਿਹੜਾ ਪਰਸਨਲ ਕ੍ਰੈਡਿਟ ਜਿਹੜਾ ਹੈਗਾ ਉਹ ਠੀਕ ਹੈਗਾ, ਤੇ ਪੱਚੀ ਪਰਸੈਂਟ, ਵੀਹ ਪਰਸੈਂਟ, ਤੀਹ ਪਰਸੈਂਟ ਦੇ ਉੱਤੇ ਬਹੁਤ ਟੌਪ ਦਾ ਇੰਟਰਸਟ ਰੇਟ ਮਿਲ ਰਿਹਾ। ਮੈਂ ਇੱਕ ਐਗਜ਼ਾਮਪਲ ਦੇ ਰਿਹਾ, ਪੰਦਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਪਰਸੈਂਟ ਤੱਕ ਫਸਟ ਟਾਈਮ ਬਾਇਰ ਨੂੰ ਮਿਲ ਰਿਹਾ। ਜੇ ਤੁਹਾਡਾ ਆਲਰੇਡੀ ਸਿਸਟਮ ਬਣਿਆ, ਤੁਸੀਂ ਕਮਰਸ਼ੀਅਲ ਕਰ ਰਹੇ ਹੋ, ਤੇ ਈਵਨ ਮੈਂ ਨੌਂ ਦਸ ਪਰਸੈਂਟ ਤੇ ਵੀ ਦੇਖੇ ਨੇ। ਇਹ ਸਾਰੀ ਚੀਜ਼ਾਂ ਸਾਡੇ ਕੋਲ ਅਵੇਲੇਬਲ ਨੇ, ਤੁਸੀਂ ਚੈੱਕ ਕਰ ਲਓ U S A truck sales dot com। Bank ਸਾਡੇ ਨਾਲ ਬਹੁਤ ਹੈਪੀ ਨੇ ਕਿਉਂਕਿ ਅਸੀਂ ਬੈਂਕਾਂ ਨੂੰ ਜਿਹੜਾ ਕੋਲੈਟਰਲ ਵੈਲਿਊ ਟੌਪ ਦੀ ਦੇ ਰਹੇ ਹਾਂ, ਸਾਨੂੰ ਪ੍ਰਾਈਸਿੰਗ ਟਰੱਕ ਦੀ ਬਹੁਤ ਵਧੀਆ ਹੈਗੀ। ਅਸੀਂ ਜਿਹੜਾ ਟਰੱਕ ਫਾਈਂਡ ਕਰ ਰਹੇ ਹਾਂ, ਜਿਵੇਂ ਤੁਸੀਂ ਕਿਹਾ ਕਿ ਜਿਹੜੀ ਬਾਇੰਗ ਆ ਉਹ ਸਾਡੀ ਬਹੁਤ ਸਟਰੋਂਗ ਹੈਗੀ। ਅਸੀਂ ਆਕਸ਼ਨ ਤੋਂ ਬਾਈ ਨਹੀਂ ਕਰਦੇ, ਅਸੀਂ ਮੇਕ ਸ਼ੋਰ ਕਰਦੇ ਹਾਂ ਵਧੀਆ ਫਲੀਟ ਦੇ ਟਰੱਕ ਚੱਲੇ ਹੋਣ, ਪੂਰੀ ਇੰਸਪੈਕਸ਼ਨਾਂ ਹੋਈ ਹੋਣ ਤੇ ਨਾਲ ਵਾਰੰਟੀ ਮਿਨੀਮਮ ਲਾ ਕੇ ਦਿੰਦੇ ਆ। ਇਹ ਕਰਕੇ ਜਿਹੜੇ ਬੈਂਕ ਨੇ ਉਹ ਸਾਨੂੰ ਬਹੁਤ ਐਪਰੀਸ਼ੀਏਟ ਕਰਦੇ ਨੇ ਤੇ ਅਲਟੀਮੇਟਲੀ ਉਹ ਸਾਰਾ ਜਿਹੜਾ ਬੈਨੀਫਿਟ ਆ ਉਹ ਕਸਟਮਰ ਨੂੰ ਮਿਲਦਾ, ਜਿਹੜਾ best down payment, best interest rate ਤੇ ਬੈਸਟ ਫਾਈਨਾਂਸਿੰਗ ਵਾਸਤੇ ਤੁਸੀਂ ਕੰਟੈਕਟ ਕਰ ਸਕਦੇ ਹੋ U S A truck sales dot com।